ਲਾ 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 ਲਾ, ਅੱਗੇ ਵੀ ਕਮਲੀ ਕੁੰਮੀ ਤੇ ਲਾ ਦੀ।
ਆਪਾਂ ਸਾਰਾ ਮੇਲਾ ਦੇਖਦੇ ਦੇਖਦੇ ਇੱਧਰ ਆਏ ਆ ਦੋਸਤੋ। ਇੱਕ ਇੱਧਰ ਤੁਹਾਨੂੰ ਇੱਕ ਵੱਖਰੀ ਚੀਜ਼ ਦਿਖਾਉਂਦੇ ਆ, ਜੋ ਕਿ ਵੇਖੋ ਬੁੱਲ ਦਾ ਥੱਲੋਂ ਪੈਰ ਸੰਗਲ ਤੇ ਰੱਸੇ ਨਾਲ ਬੰਨਿਆ ਹੋਇਆ। ਬਾਈ ਨਾਲ ਗੱਲਬਾਤ ਕਰਦੇ ਵੀ ਇਹ ਕਿਉਂ ਬੰਨਿਆ ਹੋਇਆ, ਕਿਵੇਂ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਉਹਦੇ ਲੁੱਕ। ਦੇਖੋ ਦੋਸਤੋ, ਕਿਆ ਬਾਤ ਆ। ਕਰਦੇ ਆ ਗੱਲਬਾਤ, ਆਜੋ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਿਹਤਾਂ ਠੀਕ ਹੈ ਜੀ?
ਵਧੀਆ ਜੀ, ਵਧੀਆ।
ਸਭ ਤੋਂ ਪਹਿਲਾਂ ਤਾਂ ਨਾਮ ਤੇ ਵੀਰੇ ਆਪਣਾ ਐਡਰੈਸ ਦੱਸ ਦਿਓ, ਕਿਹੜੇ ਪਿੰਡ ਤੋਂ ਆਏ ਹੋ?
ਨਾਮ ਬਈ ਗੁਰਲਾਬ ਸਿੰਘ ਵਿਰਕ, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ ਵੀਰੇ। ਅਸੀਂ ਸਾਰਾ ਵੈਸੇ ਤਾਂ ਮੇਲਾ ਦੇਖਦੇ ਆਂ ਵੀਰੇ, ਇੱਕ ਸਾਨੂੰ ਜ਼ਰੂਰ ਦੱਸੋ ਵੀ ਇਹਦਾ ਪੈਰ ਕਿਉਂ ਬੰਨਿਆ ਹੋਇਆਗਾ, ਵੀ ਇਹਦਾ ਪੈਰ ਨਾਲ ਹੀ ਬੰਨਿਆ ਵਾ, ਆਮ ਜਿਹੜੇ ਸੰਗਲਾਂ ਦੇ ਨਾਲ ਜਾਂ ਉਹਦੇ ਨਾਲ ਰੱਸੇ ਨਾਲ ਬੰਨਿਆ ਹੁੰਦੇ ਆ।
ਇਹ ਦੋ ਕਾਰਨ ਹੁੰਦੇ ਆ ਬਾਈ।
ਠੀਕ ਹੈ ਬਾਈ ਜੀ।
ਇੱਕ ਤਾਂ ਸਾਹਣ ਬਾਈ ਭਲਾ ਜਿੱਡਾ ਮਰਜ਼ੀ ਤਗੜਾ, ਸੰਗਲ ਤੋਂ ਨਹੀਂ ਕਾਬੂ ਆਉਂਦਾ, ਉਹਦੀ ਤੋੜ ਦਿੰਦਾ ਜਾਂ ਪੱਟ ਦਿੰਦਾ ਕਿੱਲਾ।
ਓਕੇ ਬਾਈ ਜੀ। ਹਾਂਜੀ।
ਲੱਤ ਤੋਂ ਬਾਈ ਭਲਾ ਰੱਸੀ ਨਾਲ ਬੰਨ੍ਹਦੇ ਤਾਂ ਵੀ ਸਾਹਣ ਦਾ ਜ਼ੋਰ ਨਹੀਂ ਵੱਜਦਾ।
ਵਾਹ ਜੀ ਵਾਹ ਵਾਹ,
ਦੂਜਾ ਕਾਰਨ ਇਹ ਆ ਬਈ ਕਰਮ ਵਾਲੇ ਹੁੰਦੇ ਤਾਂ ਪੈਰਾਂ ਨੂੰ ਹੱਥ ਲੱਗਦੇ ਰਹਿੰਦੇ ਆ।
ਪੈਰਾਂ ਨੂੰ ਹੱਥ ਲੱਗਦੇ ਰਹਿੰਦੇ ਆ। ਵਾਹ ਜੀ ਵਾਹ। ਦੋਸਤੋ ਵੇਖੋ, ਬਾਈ ਜੀ ਨੇ ਤੁਹਾਨੂੰ ਸਾਰੀ ਚੀਜ਼ ਉਹਦੇ ਬਾਰੇ ਦੱਸਤੀ ਵੀ ਕਾਰਨ ਕੀ ਆ। ਤੇ ਬਾਕੀ ਇੱਕ ਗੱਲ ਹੋਰ ਆ ਵੀਰੇ, ਇਹਦੇ ਕੀ ਬਲੱਡ ਲਾਈਨ ਕਿਹੜੀ ਆ ਇਹ?
ਇਹ ਪੱਪੂ ਸੰਧੂ ਬਲੱਡ ਲਾਈਨ ਆ ਜੀ, ਗਹਿਰੀ ਵਾਲ ਦਾ ਡਾਇਰੈਕਟ ਬੱਚਾ ਜੀ।
ਡਾਇਰੈਕਟ ਬੱਚਾ ਜੀ। ਤੇ ਹੁਣ ਇਹ ਡਾਇਰੈਕਟ ਕ੍ਰਾਸਿੰਗ ਕਰਾਉਂਦੇ ਆ ਕਿ ਸੀਮਨ ਵਗੈਰਾ ਵਾਸਤੇ ਵੀਰੇ?
ਨਹੀਂ ਬਈ, ਡਾਇਰੈਕਟ ਕ੍ਰਾਸਿੰਗ ਆ।
ਡਾਇਰੈਕਟ ਕ੍ਰਾਸਿੰਗ ਆ, ਸੀਮਨ ਵਗੈਰਾ ਨਹੀਂ?
ਹਾਂਜੀ। ਨਹੀਂ, ਸੀਮਨ ਬਾਈ ਜੀ ਹੈ ਸੀ, ਬੰਦ ਖਤਮ ਹੋ ਗਏ, ਹੁਣ ਕਰਵਾਵਾਂਗੇ ਤਿਆਰ।
ਅੱਛਾ ਠੀਕ ਹੈ ਵੀਰੇ। ਅੱਛਾ ਵੀਰ ਜੀ, ਆ ਜਾਓ ਇੱਧਰ ਨੂੰ, ਤੂੰ ਘੁੰਮ ਲਈ ਇੱਧਰ ਸਾਰੇ ਪਾਸੋਂ। ਤੇ ਬਾਕੀ ਇਹਦੀ ਮਦਰ ਰਿਕਾਰਡ ਕੀ ਹੈ ਵੀਰੇ?
ਮਦਰ ਰਿਕਾਰਡ ਬਈ ਅਠਾਰਾਂ ਕਿਲੋ ਦਾ ਜੀ।
ਅਠਾਰਾਂ ਕਿਲੋ ਦਾ। ਤੇ ਆਪ ਕਿਹਦਾ ਬੱਚਾ ਇਹ, ਕਿਹੜੇ ਗਹਿਰੀ ਵਾਲਾ ਦਾ ਜੀ।
ਗਹਿਰੀ ਵਾਲ ਦਾ ਬਾਈ।
ਠੀਕ ਹੈ, niliravi ਵਿੱਚ ਹੀ ਆ ਗਏ ਵੀਰੇ ਨਾ।
ਪੁਰਾਣਾ ਸਾਹ ਸੀ ਗਹਿਰੀ ਵਾਲਾ ਹੁੰਦਾ।
ਹਾਂਜੀ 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 ਵੀਰੇ। ਤੇ ਆਪਣਾ ਬਾਕੀ ਜੋ ਕਈ ਵਾਰ ਦੋਸਤ ਮਿੱਤਰ ਆਉਂਦਾ, ਤੁਹਾਡੇ ਨਾਲ ਕਾਲ ਕਰਕੇ ਕਿਤੋਂ ਵੀ ਆ ਕੇ ਮੱਝ ਕ੍ਰਾਸ ਕਰਵਾ ਲੈ ਸਕਦਾ।
ਹਾਂਜੀ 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 ਹਾਂਜੀ।
ਤੇ ਬਾਕੀ ਮੋਬਾਈਲ ਨੰਬਰ ਆਪਣਾ ਜ਼ਰੂਰ ਬੋਲ ਦਿਓ ਵੀਰੇ,
ਤਿਹੱਤਰ ਦੋ ਸੌ ਉਨਾਨਵੇਂ ਜੀ, ਜ਼ੀਰੋ ਇਕਾਨਵੇਂ ਤੇਈ।
ਇੱਕ ਵਾਰੀ ਦੁਬਾਰਾ ਫਿਰ ਬੋਲ ਦਿਓ ਵੀਰੇ।
ਤਿਹੱਤਰ ਦੋ ਸੌ ਉਨਾਨਵੇਂ ਜ਼ੀਰੋ ਇਕਾਨਵੇਂ ਤੇਈ।
ਠੀਕ ਆ। ਬਾਕੀ ਦੋਸਤੋ ਬਾਈ ਨੇ ਮੋਬਾਈਲ ਨੰਬਰ ਬੋਲਤਾ। ਇਹ ਤੁਹਾਨੂੰ ਇੱਕ ਅਜਿਹੀ ਲੁੱਕ ਤਾਂ ਹੀ ਦਿਖਾਈ ਆ ਦੋਸਤੋ ਵੀ ਆਪਾਂ ਸਾਰੇ ਮੇਲੇ ਦੇ ਵਿੱਚ ਦੇਖ ਲਿਆ, ਤੇ ਆਹ ਬੁੱਲ ਤੁਸੀਂ ਇੱਕ ਵੱਖਰਾ ਅੰਦਾਜ਼ਾ, ਵੱਖਰੀ ਲੁੱਕ ਦੇਖੋਗੇ niliravi ਵਿੱਚ। ਤੇ ਹੁਣ ਇਹ ਆਪਣਾ ਇਹਦੇ ਵਿੱਚ ਰਿੰਗ ਦੇ ਵਿੱਚ ਪਾਇਆ ਵੀਰੇ,
ਹਾਂ, ਰਿੰਗ ਚ ਲਾਵਾਂਗੇ, ਹਜੇ ਨਹੀਂ ਬਈ, ਤਿੰਨ ਵਜੇ ਕੰਪੀਟੀਸ਼ਨ।
ਤਿੰਨ ਵਜੇ ਕੰਪੀਟੀਸ਼ਨ ਹੋਣਾ ਦਾ।
ਹਾਂਜੀ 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 ਬਾਈ।
ਠੀਕ ਹੈ ਠੀਕ ਹੈ ਵੀਰੇ। ਪਹਿਲਾਂ ਜੇਤੂ ਚੈਂਪੀਅਨ ਵਗੈਰਾ ਰਿਹਾ ਕਿਹੜੀ ਜਗ੍ਹਾ ਤੋਂ ਵੀਰੇ?
ਇਹ ਬਈ ਹਰਿਆਣੇ ਤੋਂ dfla ਤੋਂ ਵੀ, ਅਹ ਧਨੌਲੇ ਤੋਂ ਵੀ ਹੈ ਜੀ ਦੋ ਵਾਰੀ।
ਓਕੇ, ਧਨੌਲੇ ਤੋਂ ਵੀ ਆ। ਠੀਕ ਹੈ ਵੀਰੇ, ਠੀਕ ਹੈ। ਤੇ ਧੰਨਵਾਦ ਵੀਰੇ, ਮਿਹਰਬਾਨੀ, thanks ਤੁਹਾਡਾ।
ਧੰਨਵਾਦ।
ਓਕੇ ਆ, ਮਿਹਰਬਾਨੀ ਵੀਰੇ, ਧੰਨਵਾਦ।
ਲਾ।
ਲਾ ਲਓ।